ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਜੀ, ਏਕਸ ਬਿਨ ਸਭ ਧੰਧ ਹੈ। ਇਹ ਪੰਕਤੀ ਰਹਾਉ ਦੀ ਪੰਕਤੀ, ਪਾਵਨ ਸ਼ਬਦ ਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਮਹਾਰਾਜ ਦਾ ਉਚਾਰਨ ਕੀਤਾ ਹੋਇਆ। ਰਹਾਉ ਦੀ ਪੰਕਤੀ ਦਾ ਪਹਿਲਾ ਹਿੱਸਾ ਹੈ, ਮੇਰੇ ਮਨ ਏਕਸ ਬਿਨ ਸਭ, ਮੇਰੇ ਮਨ ਏਕੇ ਸਿਉ ਚਿਤ ਲਾਈਐ, ਏਕਸ ਬਿਨ ਸਭ ਧੰਧ ਹੈ, ਸਭ ਮਿਥਿਆ ਮੋਹ ਮਾਇ। ਮੇਰੇ ਮਨ ਏਕੇ ਸਿਉ ਚਿਤ ਲਾਏ, ਏਕਸ ਬਿਨ ਸਭ ਧੰਧ ਹੈ, ਸਭ ਮਿਥਿਆ ਮੋਹ ਮਾਇ। ਮਨ ਨੂੰ ਸੰਬੋਧਨ ਕਰਕੇ ਸਮਝਾਉਣ ਦਾ ਯਤਨ ਕੀਤਾ ਗਿਆ ਹੈ ਕਿ ਮੇਰੇ ਮਨਾ, ਇੱਕ ਪਰਮਾਤਮਾ ਵਿੱਚ ਚਿੱਤ ਜੋੜਨ ਤੋਂ ਬਿਨਾਂ, ਪ੍ਰਭੂ ਪਰਮਾਤਮਾ ਨਾਲ ਇਕਸੁਰ ਹੋਣ ਤੋਂ ਬਿਨਾਂ ਬਾਕੀ ਜੋ ਕਾਰ ਵਿਹਾਰ ਜ਼ਿੰਦਗੀ ਦਾ ਅਸੀਂ ਕਰਦੇ ਹਾਂ, ਉਹ ਸਭ ਧੰਦਾ ਹੀ ਹੈ। ਏਕਸ ਬਿਨ ਸਭ ਧੰਧ ਹੈ, ਸਭ ਮਿਥਿਆ ਮੋਹ ਮਾਇ। ਇਹ ਮੋਹ ਮਾਇਆ ਦਾ ਜੋ ਪਿਆਰ ਹੈ, ਇਹ ਸਭ ਮਿਥਿਆ, ਭਾਵ ਰੱਦ ਕੀਤਾ ਗਿਆ ਹੈ। ਇਹ ਜੀਵਨ ਵਿੱਚ ਸਫਲਤਾ ਪ੍ਰਾਪਤ ਨਹੀਂ ਹੁੰਦੀ। ਅਗਰ ਕੇਵਲ ਮੋਹ ਮਾਇਆ ਵਿੱਚ ਉਲਝੇ ਰਹੀਏ, ਸੰਸਾਰੀ ਕਾਰ ਵਿਹਾਰ ਵਿੱਚ ਉਲਝੇ ਰਹੀਏ ਤੇ ਇੱਕ ਪਰਮਾਤਮਾ ਨਾਲ ਸੁਰਤੀ ਨਾ ਜੋੜੀਏ, ਤਾਂ ਜੀਵਨ ਜਿਹੜਾ ਹੈ ਇਹ ਸਫਲ ਨਹੀਂ ਹੁੰਦਾ, ਜੀਵਨ ਅਸਫਲ ਹੀ ਰਹਿੰਦਾ। ਦੁਨਿਆਵੀ ਤੌਰ ਭਾਵੇਂ ਅਸੀਂ ਰਾਜੇ ਮਹਾਰਾਜੇ ਬਣ ਜਾਈਏ, ਧਨ ਦੌਲਤ ਦੇ ਅੰਬਾਰ ਹੋ ਜਾਣ, ਸਾਰੇ ਸੰਸਾਰ ਵਿੱਚ ਆਪਣਾ ਸਤਿਕਾਰ ਮਾਣ ਵਧਾ ਲਈਏ, ਲੇਕਿਨ ਇੱਕ ਪਰਮਾਤਮਾ ਬਿਨਾਂ, ਏਕਸ ਬਿਨ ਸਭ ਧੰਧ ਹੀ ਹੈ। ਇੱਕ ਪਰਮਾਤਮਾ ਬਿਨਾਂ ਸਭ ਨਿਰਾ ਧੰਦਾ ਹੀ ਹੈ। ਤੋ ਇਸ ਸ਼ਬਦ ਦਾ ਅਕਸਰ ਰਾਗੀ ਸੱਜਣ ਕੀਰਤਨ ਵੀ ਕਰਦੇ ਹਨ ਉਹਨਾਂ ਸਮਾਗਮਾਂ ਵਿੱਚ ਜਿੱਥੇ ਕਿਤੇ ਨੇ ਕਿਸੇ ਨੇ ਕੋਈ ਖੁਸ਼ੀ ਦੇ ਕਾਰਨ ਪਾਠ ਰੱਖਿਆ, ਕੋਈ ਵਿਆਹ ਸ਼ਾਦੀ ਆਨੰਦ ਕਾਰਜ ਹੋਇਆ, ਉਸ ਖੁਸ਼ੀ 'ਚ ਪਾਠ ਰੱਖਿਆ ਜਾਂ ਬੱਚੇ ਦੇ ਜਨਮ ਦਿਨ ਤੇ ਪਾਠ ਰੱਖਿਆ, ਉੱਥੇ ਇਸ ਨੂੰ ਖੁਸ਼ੀਆਂ ਉੱਪਰ ਗਾਉਣ ਵਾਲਾ ਸ਼ਬਦ ਸਮਝ ਕੇ ਤੇ ਇਸ ਦਾ ਕੀਰਤਨ ਸ਼ੁਰੂ ਕਰ ਦਿੰਦੇ ਨੇ। ਜਦ ਕਿ ਸ਼ਬਦਾਂ ਵਿੱਚ ਰਹਾਉ ਦੀ ਪੰਕਤੀਆਂ ਜਿਹੜੀਆਂ ਨੇ, ਇਹ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ, ਇਹ ਸਥਾਈ ਦੇ ਤੌਰ ਤੇ ਗਾਉਣੀ ਚਾਹੀਦੀ ਹੈ। ਬਾਕੀ ਪੰਕਤੀਆਂ ਅੰਤਰਾ ਹੁੰਦਾ ਹੈ ਜਿਹੜਾ ਉਸ ਰਹਾਉ ਦੀ ਪੰਕਤੀ ਦੀ ਵਿਆਖਿਆ ਕਰਦਾ ਹੈ। ਪਰ ਰਾਗੀ ਸੱਜਣ ਦੀ ਸ਼ਬਦ ਦੀ ਦੂਜੀ ਪੰਕਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ, ਇਸ ਤੋਂ ਗਾਣਾ ਸ਼ੁਰੂ ਕਰਦੇ ਨੇ। ਇਸ ਤੋਂ ਗਾਣ ਨਾਲ ਇਹ ਹੁੰਦਾ ਹੈ ਕਿ ਅਸੀਂ ਇਹ ਸਮਝ ਲੈਂਦੇ ਹਾਂ ਕਿ ਜਿਹੜੀ ਘਰ 'ਚ ਅਸੀਂ ਖੁਸ਼ੀ ਸਮਝ ਰਹੇ ਹਾਂ ਕਿਸੇ ਗੱਲ ਦੀ, ਚਾਹੇ ਕੋਈ ਬੱਚਾ ਪੈਦਾ ਹੋਇਆ, ਚਾਹੇ ਕੋਈ ਘਰ ਗ੍ਰਸਤੀ ਨਵਾਂ ਗ੍ਰਹਿ ਉਸਾਰੀ ਹੋਈ ਜਾਂ ਕੋਈ ਆਨੰਦ ਕਾਰਜ ਹੋਇਆ, ਤੇ ਉਸ ਖੁਸ਼ੀ ਦੇ ਸੰਬੰਧ ਵਿੱਚ ਇਹ ਗਾਇਆ ਗਿਆ ਵੀ ਇਹਨਾਂ ਖੁਸ਼ੀਆਂ ਦੀ ਗੱਲ ਹੈ। ਹਾਂ, ਹੈ ਇੱਥੇ ਖੁਸ਼ੀ ਦੀ ਗੱਲ, ਪਰ ਇੱਥੇ ਇਹ ਦੁਨਿਆਵੀ ਪਦਾਰਥਾਂ ਦੀਆਂ ਖੁਸ਼ੀਆਂ ਨਹੀਂ ਹਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਜੇ ਸਤਿਗੁਰੂ ਮਿਹਰ ਦੀ ਨਜ਼ਰ ਕਰੇ ਤੇ ਫਿਰ ਬੰਦੇ ਨੂੰ ਲੱਖਾਂ ਹੀ ਖੁਸ਼ੀਆਂ ਪਾਤਸ਼ਾਹੀਆਂ ਮਹਿਸੂਸ ਹੁੰਦੀਆਂ ਨੇ।
ਨਿਮਖ ਏਕ ਹਰ ਨਾਮ ਦੇ, ਪਰ ਕਿਹੜੀ ਦਾਤ, ਕਿਸ ਦਾਤ ਦੇ ਬਦਲੇ ਖੁਸ਼ੀਆਂ ਹੁੰਦੀਆਂ ਨੇ? ਨਿਮਖ ਏਕ ਹਰ ਨਾਮ ਦੇ, ਇੱਕ ਪਲ ਵਾਸਤੇ ਵੀ ਆਪਣੇ ਨਾਮ ਦੀ ਦਾਤ ਬਖਸ਼ ਦੇਵੇ, ਮੇਰਾ ਮਨ ਤਨ ਸ਼ੀਤਲ, ਮੇਰਾ ਮਨ ਅਤੇ ਤਨ ਸ਼ੀਤਲ ਹੋ ਜਾਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਪਰ ਦੁਨਿਆਵੀ ਜਿਹੜੇ ਪਦਾਰਥਿਕ ਖੁਸ਼ੀਆਂ ਨੇ, ਇਹਨਾਂ ਤੇ ਮਨ ਸ਼ਾਂਤ ਨਹੀਂ ਹੁੰਦਾ। ਅੱਜ ਇੱਕ ਘਰ ਵਿੱਚ ਨਰ ਔਲਾਦ ਹੋ ਗਈ, ਅਸੀਂ ਖੁਸ਼ੀ ਮਨਾ ਰਹੇ ਹਾਂ, ਤੇ ਕਿਆ ਦੂਜੀ ਵਾਰ ਨਰ ਔਲਾਦ ਆਇਆ, ਅਸੀਂ ਖੁਸ਼ੀ ਨਹੀਂ ਮਨਾਵਾਂਗੇ? ਜਾਂ ਉਹ ਖੁਦਾ ਨਾ ਖਵਾਸਤਾ ਕੋਈ ਐਸਾ ਰੱਬ ਦੀ ਭਾਣਾ ਵਰਤ ਜਾਏ, ਔਲਾਦ ਨੂੰ ਕੁਝ ਹੋ ਜਾਏ, ਤੇ ਫਿਰ ਖੁਸ਼ੀਆਂ ਟਿਕੀ ਰਹਿੰਦੀਆਂ ਨੇ? ਉਹ ਨਹੀਂ ਰਹਿੰਦੀਆਂ। ਘਰ ਘਾਟਾਂ ਦੀ ਖੁਸ਼ੀਆਂ, ਆਨੰਦ ਕਾਰਜ, ਉਸ ਵੇਲੇ ਆਨੰਦ ਕਾਰਜ ਕੀਤਾ ਤੇ ਖੁਸ਼ੀ ਮਨਾ ਰਹੇ ਹਾਂ, ਤੇ ਜੇ ਕੱਲ੍ਹ ਨਿਭੀ ਨਾ ਤੇ ਅਸੀਂ ਉਸੇ ਆਨੰਦ ਕਾਰਜ ਦੇ ਵਿੱਚ ਤਲਾਕਾਂ ਤੱਕ ਜਾ ਪਹੁੰਚੇ, ਤੇ ਫਿਰ ਖੁਸ਼ੀਆਂ ਕਿਵੇਂ ਹੋਈਆਂ ਉਹ? ਇੱਥੇ ਉਹਨਾਂ ਖੁਸ਼ੀਆਂ ਦੀ ਗੱਲ ਹੀ ਨਹੀਂ ਹੈ, ਸੰਸਾਰੀ ਖੁਸ਼ੀਆਂ ਦੀ ਗੱਲ ਨਹੀਂ ਹੈ। ਪਰ ਅਸੀਂ ਸ਼ਬਦ ਨੂੰ ਸੰਸਾਰੀ ਖੁਸ਼ੀਆਂ, ਸੰਸਾਰੀ ਸੁੱਖ ਸੁਵਿਧਾਵਾਂ ਨਾਲ ਜਾ ਜੋੜਦੇ ਹਾਂ, ਯਾਨੀ ਮੋਹ ਮਾਇਆ ਨਾਲ। ਤੋ ਇਸ ਸ਼ਬਦ ਦੇ ਅਗਰ ਗੱਲ ਸਮਝੀ ਜਾਏ, ਸ਼ਬਦ ਵਿੱਚ ਗਿਆਨ ਕੀ ਮਿਲ ਰਿਹਾ ਹੈ? ਗਿਆਨ ਇਹ ਮਿਲ ਰਿਹਾ ਹੈ ਕਿ ਮੇਰੇ ਮਨਾ, ਤੇਰੇ ਲਈ ਇਹ ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਕੰਮ ਹੈ ਕਿ ਤੂੰ ਇੱਕ ਪਰਮਾਤਮਾ ਨਾਲ ਚਿੱਤ ਜੋੜੇ। ਮੇਰੇ ਮਨ ਏਕਸ ਸਿਉ ਚਿੱਤ ਲਾਏ, ਇੱਕ ਨਾਲ ਚਿੱਤ ਤੂੰ ਲਾ ਕੇ ਰੱਖੇ। ਤੇ ਜੇ ਐਸਾ ਨਹੀਂ ਕੀਤਾ ਤੇ ਏਕਸ ਬਿਨ ਏਕਸ ਬਿਨ ਸਭ ਧੰਧ ਹੈ, ਸਭ ਮਿਥਿਆ ਮੋਹ ਮਾਇਆ। ਬਾਕੀ ਜਿਹੜੀਆਂ ਤੂੰ ਖੁਸ਼ੀਆਂ ਸਮਝਦਾ, ਦੁਨੀਆ ਦੀ ਪ੍ਰਾਪਤੀਆਂ ਸਮਝਦਾ, ਇਹ ਕੱਖ ਨਹੀਂ, ਇਹ ਮੋਹ ਮਾਇਆ ਦਾ ਧੰਦਾ ਹੀ ਹੈ ਔਰ ਮਿਥਿਆ ਹੈ। ਇਹ ਰੱਦ ਕੀਤਾ ਗਿਆ ਹੈ, ਜੀਵਨ ਦੇ ਲਈ ਕਿਸੇ ਕੰਮ ਦਾ ਨਹੀਂ। ਸਭੇ ਥੋਕ ਪ੍ਰਾਪਤੀ ਜੇ ਆਵੈ ਇੱਕ ਹੱਥ। ਜੇ ਇੱਕ ਪਰਮਾਤਮਾ ਹੱਥ ਆ ਜਾਏ, ਭਾਵ ਪਰਮਾਤਮਾ ਦਾ ਮੇਲ ਪ੍ਰਾਪਤ ਹੋ ਜਾਏ, ਤਾਂ ਦੁਨੀਆ ਦੇ ਸਾਰੇ ਥੋਕ, ਭਾਵ ਸਾਰੇ ਸੁੱਖ ਤਾਂ ਉਂਝ ਹੀ ਪ੍ਰਾਪਤ ਹੋ ਜਾਂਦੇ ਨੇ। ਜਿਸ ਨੂੰ ਪ੍ਰਭੂ ਪ੍ਰਾਪਤੀ ਹੋਵੇ, ਉਹ ਦੁਨਿਆਵੀ ਸੁੱਖਾਂ ਦੀ ਤਾਂ ਲਾਲਸਾ ਹੀ ਨਹੀਂ ਕਰਦਾ, ਨਾ ਉਹ ਦੁੱਖਾਂ ਦੀ ਪਰ- ਪਰਵਾਹ ਕਰਦਾ। ਉਹਦੀ ਅਵਸਥਾ ਤੇ ਇਹ ਬਣ ਜਾਂਦੀ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਉਹ ਤੇ ਸੋਨੇ ਚਾਂਦੀ ਕੋਈ ਫਰਕ ਨਹੀਂ ਸਮਝਦਾ, ਉਹ ਤੇ ਦੁੱਖ ਸੁੱਖ ਦੀ ਕੋਈ ਪਰਵਾਹ ਹੀ ਨਹੀਂ ਕਰਦਾ। ਉਸ ਨੂੰ ਐਸੇ ਐਸੇ ਥੋਕ ਪ੍ਰਾਪਤ ਹੁੰਦੇ ਨੇ। ਇਹ ਸੰਸਾਰੀ ਪਦਾਰਥਾਂ ਦੀ ਗੱਲ ਨਹੀਂ ਹੈ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਜੇ ਸੱਪੇ ਸੱਚੇ ਸ਼ਬਦ ਦੀ ਕਥਾ ਵਾਰਤਾ ਵਿੱਚ ਅਸੀਂ ਜੁੜ ਜਾਈਏ ਤਾਂ ਜਨਮ ਪਦਾਰਥ ਸਫਲ ਹੈ। ਇਹ ਮਨੁੱਖਾ ਜਨਮ ਜੋ ਬੜਾ ਕੀਮਤੀ ਪਦਾਰਥ ਮਿਲਿਆ ਹੈ, ਇਹ ਸਫਲ ਹੋ ਜਾਂਦਾ ਤਾਂ ਜੇ ਇੱਕ ਪਰਮਾਤਮਾ ਚਿੱਤ ਜੋੜੀਏ, ਜੇ ਇੱਕ ਸ਼ਬਦ ਦੀ ਕਥਾ ਵਾਰਤਾ ਨਾਲ ਜੁੜੀਏ, ਇੱਕ ਪ੍ਰਭੂ ਨੂੰ ਪ੍ਰਾਪਤ ਕਰ ਲਈਏ। ਗੁਰ ਤੇ ਮਹਿਲ ਪ੍ਰਾਪਤ ਜਿਸ ਲਿਖਿਆ ਹੋਵੇ ਮੱਥ। ਪਰ ਇਹ ਮੱਥੇ ਦੇ ਭਾਗ ਪ੍ਰਭੂ ਨੇ ਲਿਖੇ ਹੋਣ, ਕਿਰਪਾ ਕੀਤੀ ਹੋਵੇ, ਉਹਦੀ ਬਖਸ਼ਿਸ਼ ਦੇ ਪਾਤਰ ਅਸੀਂ ਬਣੇ ਹੋਈਏ, ਤਾਂ ਫਿਰ ਗੁਰੂ ਦੇ ਰਾਹੀਂ ਇਹ ਸੱਚੇ ਮਹਿਲਾਂ ਦੀ ਪ੍ਰਾਪਤੀ, ਭਾਵ ਸੱਚਖੰਡ ਦਾ ਵਾਸੀ ਬਣਦੀ ਹੈ ਸੁਰਤੀ। ਹਰ ਪਾਸੇ ਪਰਮਾਤਮਾ ਦਾ ਦਰਸ਼ਨ ਦੀਦਾਰ ਕਰਦੀ ਹੈ। ਉਹ ਜਿਹੜੀ ਅਵਸਥਾ ਹੈ ਆਤਮ ਗਤੀ ਦੀ, ਆਤਮ ਉੱਚੀ ਗਤ ਵਾਲੀ, ਉੱਚਾ ਮਰਤਬਾ ਆਤਮਾ ਦਾ, ਇਹ ਤਾਂ ਪ੍ਰਾਪਤ ਹੁੰਦਾ ਹੈ। ਗੱਲ ਕਿੱਧਰ ਦੀ ਹੈ, ਕਿਤਨੀ ਦੂਰ ਉੱਚੀ ਗੱਲ ਕੀਤੀ ਗਈ ਹੈ ਕਿ ਇਨਸਾਨ ਕਿਹੜੇ ਸੰਸਾਰੀ ਝੂਠੇ ਮਹਿਲਾਂ ਦੇ ਲਈ ਖੁਸ਼ੀਆਂ ਮਨਾਈ ਜਾ ਰਿਹਾ, ਉਹਨਾਂ ਦੇ ਪਾਠ ਰਖਾ ਕੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਗਾਈ ਜਾਂਦਾ ਪਿਆ, ਜਦ ਕਿ ਇਹ ਤੇ ਦੁਨਿਆਵੀ ਮਹਿਲਾਂ, ਦੁਨਿਆਵੀ ਸੁੱਖਾਂ ਸੁਵਿਧਾ ਦੀ ਗੱਲ ਹੀ ਨਹੀਂ ਹੈ। ਇੱਥੇ ਤੇ ਰੱਬੀ ਖੁਸ਼ੀ ਦੀ ਗੱਲ ਹੈ। ਇਹਨਾਂ ਦੁਨਿਆਵੀ ਚੀਜ਼ਾਂ ਵਾਸਤੇ ਤਾਂ ਬੰਦਾ ਮੁਕਤ ਹੀ ਹੋ ਜਾਂਦਾ ਹੈ, ਇਹਨਾਂ ਵਿੱਚ ਸੁਰਤੀ ਟਿਕਦੀ ਨਹੀਂ ਹੈ।
ਇੱਕ ਰਾਮ ਨਾਮ ਤੋਂ ਬਿਨਾਂ, ਇੱਕ ਪ੍ਰਭੂ ਭਗਤੀ ਤੋਂ ਬਿਨਾਂ ਤੇ ਸਭ ਕੁਝ ਬੇਕਾਰ ਹੈ। ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਵਿਨਾਸ਼ੀ ਉਹ। ਇਹ ਪੁੱਤਰਾਂ ਕਲੱਤਰਾਂ ਜਿਨ੍ਹਾਂ ਕਰਕੇ ਇਸਤਰੀ ਵਿਆਹ ਕੇ ਲਿਆਏ ਹਾਂ ਕੋਈ ਤੇ ਖੁਸ਼ੀ ਮਨਾ ਰਹੇ ਆਨੰਦ ਕਾਰਜ ਦੀ, ਜਾਂ ਪੁੱਤਰ ਦਾ ਜਨਮ ਹੋਇਆ ਤਾਂ ਖੁਸ਼ੀ ਮਨਾ ਰਹੇ ਹਾਂ। ਪੁੱਤਰ ਕਲੱਤਰ ਨਾ ਸੰਗ ਧਨਾ, ਤੇ ਜੇ ਧਨ ਦੌਲਤ ਬਹੁਤਾ ਇਕੱਠਾ ਹੋ ਗਿਆ, ਬੜੀ ਕੋਠੀ ਬਣ ਗਈ ਤੇ ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਇਹਨਾਂ ਖੁਸ਼ੀਆਂ ਦੀ ਤਾਂ ਗੱਲ ਹੀ ਨਹੀਂ ਹੈ। ਪਲਚ ਪਲਚ ਸਗਲੀ ਮੋਈ ਝੂਠੈ ਧੰਦੈ ਮੋਹ। ਇਹ ਤੇ ਪਲਚ ਪਲਚ ਕੇ ਇਹਨਾਂ ਸੰਸਾਰੀ ਰਿਸ਼ਤੇ ਨਾਤੇ ਨਾਲ ਜਾਂ ਧਨ ਦੌਲਤਾਂ ਨਾਲ ਸਗਲੀ ਮੋਈ, ਦੁਨੀਆ ਆਤਮ ਮੌਤ ਮਰ ਗਈ। ਝੂਠਾ ਧੰਦਾ ਮੋਹ, ਝੂਠੇ ਧੰਦਿਆਂ ਦੇ ਮੋਹ ਵਿੱਚ। ਇੱਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ। ਇੱਕ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਅੱਗੇ ਸਾਰੇ ਖੋਏ ਜਾਂਦੇ ਨੇ। ਇਹਨਾਂ ਚੋਂ ਕਿਸੇ ਵੀ ਚੀਜ਼ ਦਾ ਕੋਈ ਮਾਨ ਅੱਗੇ ਪ੍ਰਾਪਤ ਨਹੀਂ ਹੁੰਦਾ, ਪ੍ਰਭੂ ਦਰਗਾਹ ਸਫਲਤਾ ਨਹੀਂ ਹੁੰਦੀ, ਪ੍ਰਭੂ ਦੀ ਨੇੜਤਾ ਪ੍ਰਾਪਤ ਨਹੀਂ ਹੁੰਦੀ। ਮੇਰਾ ਮਨ ਏਕੈ ਹੀ ਪ੍ਰਿਯ ਮੰਗੈ। ਇਸ ਲਈ ਗੁਰੂ ਪਾਤਸ਼ਾਹ ਕਹਿ ਰਹੇ ਨੇ, ਮੇਰਾ ਮਨ ਤੇ ਇੱਕ ਪ੍ਰਮਾਤਮਾ ਦੇ ਪਿਆਰ ਹੀ ਮੰਗਦਾ ਹੈ। ਪੇਖ ਆਇਓ ਸਰਬ ਥਾਨ ਦੇਸ਼ ਪ੍ਰਿਯ ਰੋਮ ਨ ਸਮਸਰ ਲਾਗੈ। ਸਾਰੇ ਦੇਸ਼ ਦੇਸ਼ੰਤਰ ਭੌਂ ਕੇ ਦੇਖ ਲਏ ਕਿ ਪਰਮਾਤਮਾ ਦੇ ਨਾਮ ਦੀ ਬਰਾਬਰੀ ਕੋਈ ਚੀਜ਼ ਦੁਨਿਆਵੀ ਸੁੱਖ, ਦੁਨਿਆਵੀ ਖੁਸ਼ੀ ਨਹੀਂ ਕਰ ਸਕਦੀ, ਜੋ ਖੁਸ਼ੀ ਪ੍ਰਭੂ ਨਾਮ ਦੀ ਪ੍ਰਾਪਤੀ ਚੋਂ ਪ੍ਰਾਪਤ ਹੁੰਦੀ ਹੈ। ਮੇਰੇ ਮਨ ਸੁਖਦਾਤਾ ਹਰ ਸੋਏ। ਇਹ ਮੇਰੇ ਮਨ, ਸੁੱਖਾਂ ਦਾ ਦਾਤਾ ਤੇ ਉਹ ਪਰਮਾਤਮਾ ਹੈ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਇਹ ਕਰਮਾਂ ਨਾਲ, ਰੱਬੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ ਹੈ, ਪਰ ਹੁੰਦਾ ਹੈ ਗੁਰੂ ਪ੍ਰਸਾਦੀ। ਪਹਿਲਾਂ ਤਾਂ ਗੁਰੂ ਦੇ ਲੜ ਲੱਗਣਾ, ਗੁਰੂ ਦੀ ਮੱਤ ਅਨੁਸਾਰ ਜੀਵਨ ਜੀਉਣਾ ਹੈ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਤੇ ਗੁਰੂ ਦੀ ਕਿਰਪਾ ਨਾਲ ਜੇ ਪ੍ਰਭੂ ਦੇ ਕਰਮ ਦੇ ਵੀ ਪਾਤਰ ਬਣ ਜਾਈਏ, ਨਜ਼ਰ ਕਰਮ ਦੇ ਪਾਤਰ ਬਣ ਜਾਈਏ, ਤਾਂ ਇਸ ਦੀ ਪ੍ਰਾਪਤੀ ਹੁੰਦੀ ਹੈ ਜੋ ਸੁੱਖਾਂ ਦਾ ਦਾਤਾ ਹੈ ਉਹ ਪਰਮਾਤਮਾ। ਇਕਸ ਬਿਨ ਨਹੀਂ ਦੂਜਾ ਕੋਏ। ਇੱਕ ਪਰਮਾਤਮਾ ਬਿਨਾਂ ਦੂਜੀ ਕੋਈ ਹਸਤੀ ਨਹੀਂ, ਦੂਜੀ ਕੋਈ ਵਸਤੂ ਨਹੀਂ, ਦੂਜਾ ਕੋਈ ਰਿਸ਼ਤਾ ਨਾਤਾ ਨਹੀਂ ਜਿਹੜਾ ਸਾਨੂੰ ਆਤਮਿਕ ਆਨੰਦ ਦੇ ਸਕੇ, ਖੁਸ਼ੀ ਦੇ ਸਕੇ। ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ। ਉਸ ਇੱਕ ਪਰਮਾਤਮਾ ਦੀ ਦ੍ਰਿਸ਼ਟੀ, ਮਿਹਰ ਦ੍ਰਿਸ਼ਟੀ ਨਾਲ ਹੀ, ਨਜ਼ਰ ਕਰਮ ਨਾਲ ਹੀ ਸੁੱਖ ਹੁੰਦਾ ਹੈ। ਸੰਸਾਰੀ ਪਦਾਰਥ ਜਿਤਨੀ ਦੇਰੀ ਪ੍ਰਾਪਤ ਨਹੀਂ ਕੁਝ ਹੋਇਆ, ਇਸ ਲਈ ਉਹਨਾਂ ਦੀ ਤਾਂਘ ਹੈ। ਜਦੋਂ ਕੋਈ ਪ੍ਰਾਪਤੀ ਹੋ ਜਾਏ, ਆਸਤੇ ਆਸਤੇ ਉਸ ਚੀਜ਼ ਨੂੰ, ਉਹਦਾ ਆਨੰਦ ਮਾਣ ਕੇ, ਉਹਦਾ ਇਸਤੇਮਾਲ ਕਰ ਕਰਕੇ ਬੰਦਾ ਸਹਿੰਦੜ ਹੋ ਜਾਂਦਾ ਹੈ। ਫਿਰ ਉਸ ਤੋਂ ਕੋਈ ਅਗਲੀ ਚੀਜ਼ ਮੰਗਣਾ ਸ਼ੁਰੂ ਹੋ ਜਾਂਦਾ, ਉਹਦੇ ਇੱਕ ਥਾਂ ਤੇ ਤ੍ਰਿਪਤ ਨਹੀਂ ਰਹਿੰਦਾ। ਇਸ ਲਈ ਮਨਮੁਖ ਦੂਜਾ ਪਚ ਮੋਹਿ ਨਾ ਬੂਝੇ ਵਿਚਾਰ। ਮਨਮੁਖ ਬੰਦੇ ਇਹ ਦੂਜੇ ਭਾਵ ਵਿੱਚ ਦੂਜੀਆਂ ਚੀਜ਼ਾਂ 'ਚੋਂ ਖੁਸ਼ੀਆਂ ਲੱਭਦੇ ਫਿਰਦੇ ਨੇ ਤੇ ਨਾ ਬੂਝੇ ਵਿਚਾਰ, ਸੱਚੀ ਵਿਚਾਰ ਦੀ ਗੱਲ ਨਹੀਂ ਸਮਝਦੇ। ਇਕਸ ਬਾਝੋਂ ਦੂਜਾ ਕੋ ਨਹੀਂ, ਕਿਸ ਆਗੈ ਕਰੇ ਪੁਕਾਰ। ਇੱਕ ਪਰਮਾਤਮਾ ਤੋਂ ਬਿਨੀ ਦੂਜੀ ਕੋਈ ਹਸਤੀ ਨਹੀਂ ਜਿਹੜੀ ਸੱਚਾ ਸੁੱਖ, ਸੱਚਾ ਆਨੰਦ, ਆਤਮਿਕ ਅਵਸਥਾ ਦੇ ਸਕੇ। ਕਿਸ ਆਗੈ ਕਰੇ ਪੁਕਾਰ, ਕਿਸ ਅੱਗੇ ਤੁਸੀਂ ਪੁਕਾਰ ਕਰ ਸਕਦੇ ਹੋ? ਦੁਨੀਆ ਦੀ ਕੋਈ ਚੀਜ਼ ਜਿਹੜੀ ਹੈ, ਇਹ ਪੂਰਨ ਤੌਰ ਜਿਹੜਾ ਆਤਮਿਕ ਖਿੜਾ ਉਹ ਨਹੀਂ ਦੇ ਸਕਦੀ। ਕਿਰਤ ਕਮਾਣੇ ਦੁੱਖ ਸੋਹ ਪ੍ਰਾਣੀ ਅਨਕ ਜੋਨ ਭਰਮਾਇਆ। ਇਹ ਫਿਰ ਹੁਣ ਨਹੀਂ ਤੂੰ ਗੱਲ ਸਮਝਦਾ ਤੇ ਆਪਣੀ ਕਿਰਤ ਕਮਾਈ ਉੱਪਰ ਹੀ ਫਿਰ ਇਹ ਸਹਿਣਾ ਪੈਂਦਾ ਹੈ ਉਹਨਾਂ ਕਰਮਾਂ ਦਾ ਫਲ। ਅਨਕ ਜੋਨ ਭਰਮਾਇਆ, ਫਿਰ ਜੂਨਾਂ ਵਿੱਚ ਭਟਕਦਾ ਫਿਰ। ਮਹਾ ਮੋਹਣੀ ਸੰਗ ਰਾਤਾ।
ਰਤਨ ਜਨਮ ਗਵਾਇਆ। ਜਦੋਂ ਮਾਂ ਨੂੰ ਮਨ ਨੂੰ ਮੋਹਣ ਵਾਲੀ ਇਹ ਮਹਾਂ ਮੋਹਨੀ ਮਾਇਆ, ਇਹਦੇ ਨਾਲ ਲੱਗਾ ਰਿਹਾ ਤੂੰ ਤੇ ਰਤਨ ਜਨਮ ਗਵਾਇਆ। ਕੀਮਤੀ ਰਤਨਾਂ ਵਰਗਾ ਜਨਮ ਜਿਹੜਾ ਸੀ ਇਹ ਗਵਾ ਲਿਆ। ਇਕਸ ਹਰ ਕੇ ਨਾਮ ਬਾਝੋਂ ਆਨ ਕਾਜ ਸਿਆਣੀ। ਇੱਕ ਪਰਮਾਤਮਾ ਦੇ ਨਾਮ ਵਾਲੇ ਪਾਸੇ ਨਹੀਂ ਜੁੜਦੀ, ਹੋਰਨਾਂ ਕੰਮਾਂ ਕਾਜਾਂ ਬੜੀ ਸਿਆਣੀ ਹੈ, ਬੜੀ ਚਤਰ ਚਲਾਕ ਜੀਵ ਆਤਮਾ ਹੈ, ਜੀਵ ਇਸਤਰੀ ਹੈ। ਦੁਨਿਆਵੀ ਠੱਗੀ ਠੋਰੀ ਵਿੱਚ ਬੜੀ ਸਿਆਣੀ ਹੈ, ਬੜੀ ਹੁਸ਼ਿਆਰ ਹੈ, ਬੜੀਆਂ ਚਾਲਾਂ, ਬੜੀ ਪਲੈਨਿੰਗ ਦੇ ਨਾਲ ਇਹ ਦੁਨਿਆਵੀ ਚੀਜ਼ਾਂ ਦੀ ਪ੍ਰਾਪਤੀ ਪਿੱਛੇ ਦੌੜੀ ਹੋਈ ਹੈ, ਜਿਹੜਾ ਕਿ ਏਕਸ ਬਿਨ ਸਭ ਧੰਦ ਹੈ। ਬਿਨਵੰਤ ਨਾਨਕ ਲੇਖ ਲਿਖਿਆ ਭਰਮ ਮੋਹ ਲੁਭਾਨੀ। ਹੁਣ ਪਰਮਾਤਮਾ ਨੇ ਕਰਮਾਂ ਦੇ ਲੇਖ ਹੀ ਐਸੇ ਲਿਖੇ ਨੇ, ਸੰਸਕਾਰ ਸੁਭਾਅ ਵੀ ਸਾਡਾ ਪਿਛਲਾ ਐਸਾ ਰਿਹਾ ਜਿਨ੍ਹਾਂ ਦੇ ਆਧਾਰ ਤੇ ਸਾਡੇ ਕਰਮ ਇਹ ਲਿਖੇ ਗਏ ਕਿ ਭਰਮ ਮੋਹ ਲੁਭਾਨੀ। ਇਹ ਭਰਮ ਵਿੱਚ, ਭੁਲੇਖੇ ਵਿੱਚ, ਇਹਨਾਂ ਚੀਜ਼ਾਂ ਵਿੱਚ ਲੁਭਾਇਮਾਨ ਹੈ, ਇਹਨਾਂ ਦੀ ਲਾਲਸਾ ਵਿੱਚ ਪਈ ਹੋਈ ਹੈ, ਜਿਨ੍ਹਾਂ ਨੇ ਸਦੀਵੀ ਸੁੱਖ ਨਹੀਂ ਦੇਣਾ, ਨਾ ਨਾਲ ਨਿਭਣਾ। ਸਹਿਜੇ ਸਤਿਗੁਰ ਨਾ ਸੇਵਿਓ ਵਿੱਚ ਹਉਮੈ ਜਨਮ ਵਿਨਾਸ਼। ਜੇ ਗੁਰੂ ਦੇ ਰਾਹੀਂ ਸਹਿਜ ਦੀ ਪ੍ਰਾਪਤੀ ਕਰਕੇ ਸਤਿਗੁਰ ਦੀ ਸੇਵਾ ਨਾ ਕੀਤੀ ਤੇ ਹਉਮੈ ਵਿੱਚ ਬੰਦਾ ਗ੍ਰਸਤ ਹੋ ਗਿਆ ਤੇ ਜਨਮ ਵਿਨਾਸ਼, ਜਨਮ ਬਿਨਸ ਗਿਆ। ਰਸਨਾ ਹਰ ਰਸ ਨਾ ਚਖਿਓ, ਕਮਲ ਨਾ ਹੋਇਓ ਪ੍ਰਗਾਸ। ਰਸਨਾ ਨੇ ਪਰਮਾਤਮਾ ਦੇ ਨਾਮ ਸਿਮਰਨ ਦਾ ਰਸ ਨਹੀਂ ਚਖਿਆ ਤੇ ਆਤਮ ਕਮਲ ਦਾ ਜਿਹੜਾ ਇਹ ਪ੍ਰਗਾਸ਼ ਨਾ ਹੋਇਆ, ਇਹ ਅੰਦਰ ਚਾਨਣਾ ਨਾ ਮਿਲਿਆ। ਬਿਖ ਖਾਧੀ ਮਨਮੁਖ ਮੁਆ ਮਾਇਆ ਮੋਹ ਵਿਨਾਸ਼। ਮਾਇਆ ਰੂਪੀ ਜ਼ਹਿਰ ਹੀ ਖਾਂਦਾ ਰਿਹਾ, ਜ਼ਹਿਰੀਲੇ ਪਦਾਰਥ ਹੀ ਛਕਦਾ ਰਿਹਾ ਤੇ ਮਾਇਆ ਦੇ ਮੋਹ ਵਿੱਚ ਜੀਵਨ ਵਿਨਾਸ਼ ਹੋ ਗਿਆ। ਇਕਸ ਹਰ ਕੇ ਨਾਮ ਬਿਨ ਧ੍ਰਿਗ ਜੀਵਨ ਧ੍ਰਿਗ ਵਾਸ। ਇੱਕ ਪਰਮਾਤਮਾ ਨਾਮ ਤੋਂ ਬਿਨਾਂ ਐਸਾ ਜੀਵਨਾ ਧ੍ਰਿਗ। ਸੌ ਲਾਹਨਤਾਂ ਪਾਣੀਆਂ ਹੋਣ ਤੇ ਇੱਕ ਧ੍ਰਿਗ ਕਿਹਾ ਜਾਂਦਾ ਹੈ। ਸੈਂਕੜੇ ਲਾਹਨਤਾਂ ਜੀਵਨ, ਜੀਵਨ ਐਸੇ ਜੀਵਨ ਨੂੰ ਧ੍ਰਿਗ ਵਾਸ, ਐਸਾ ਵਾਸਾ ਜਿਸ ਨੂੰ ਅਸੀਂ ਖੁਸ਼ੀਆਂ ਦਾ ਸਮਝਦੇ ਪਏ ਹਾਂ ਤੇ ਲੱਖ ਖੁਸ਼ੀਆਂ ਪਾਤਸ਼ਾਹੀ ਗਾਈ ਜਾਂਦੇ ਹਾਂ। ਇਹਦੇ ਲਈ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਧ੍ਰਿਗ ਹੈ, ਲਾਹਨਤਾਂ ਯੋਗ ਹੈ ਇਹੋ ਜਿਹੀਆਂ ਸੰਸਾਰੀ ਖੁਸ਼ੀਆਂ ਜਿਹੜੀਆਂ ਕਿ ਸਦੀਵੀ ਨਹੀਂ ਹੋ ਸਕਦੀਆਂ, ਕਦੇ ਨਿਭ ਨਹੀਂ ਸਕਦੀਆਂ। ਇਹਨਾਂ ਖੁਸ਼ੀਆਂ ਲਈ ਸੰਸਾਰ ਤੇ ਆਏ ਨਹੀਂ ਅਸੀਂ। ਬਾਹਰ ਭੇਖ ਨਾ ਪਾਈਐ ਪ੍ਰਭ ਅੰਤਰਜਾਮੀ। ਇਹ ਬਾਹਰੂਨੀ ਡਰਾਮੇ ਦੇ ਨਾਲ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਉਹ ਅੰਤਰਜਾਮੀ ਸਭ ਜਾਣਦਾ ਹੈ ਅਸੀਂ ਅੰਦਰੋਂ ਕੀ ਹਾਂ ਤੇ ਬਾਹਰੋਂ ਕੀ ਹਾਂ। ਇਕਸ ਹਰਿ ਜੂ ਬਾਹਰੀ ਸਭ ਫਿਰੈ ਨਿਕਾਮੀ। ਇੱਕ ਪਰਮਾਤਮਾ ਤੋਂ ਬਾਹਰੀ ਸਖਣੀ ਜੀਵਾਤਮਾ ਮਨ ਬਿਰਤੀ, ਇਹ ਨਿਕਾਮੀ ਹੈ, ਕਿਸੇ ਕੰਮ ਦੀ ਨਹੀਂ, ਬੇਕਾਰ ਹੈ। ਮਨ ਰਤਾ ਕੁਟੁੰਬ ਸਿਉ ਨਿਤ ਗਰਬ ਫਿਰਾਮੀ। ਜੇ ਮਨ ਖਾਲੀ ਰਿਸ਼ਤੇ ਨਾਤੇ ਕੁਟੁੰਬਾਂ ਵਿੱਚ ਹੀ ਫਸਿਆ ਹੋਇਆ ਹੈ। ਫਿਰੇ ਗੁਮਾਨੀ ਜਗ ਮੈਂ ਕਿਆ ਗਰਬੇ ਦਾਮੀ। ਕਿਹੜੇ ਦਾਮ, ਕਿਹੜੇ ਧਨ ਦੌਲਤ ਦੇ ਲਈ ਤੂੰ ਗਰਬ ਕਰਦਾ ਪਿਆ? ਫਿਰੇ ਗੁਮਾਨੀ, ਕਿਸ ਗੁਮਾਨ ਤੂੰ ਘੁੰਮਦਾ ਪਿਆ ਬੰਦਿਆ? ਇਹ ਤੇ ਕੁਝ ਵੀ ਨਾਲ ਨਹੀਂ ਜਾਣ ਵਾਲਾ। ਚਲਦਿਆਂ ਨਾਲ ਨਾ ਚੱਲਈ ਖਿਨ ਜਾਏ ਬਿਲਾਮੀ। ਇਹ ਚਲਦਿਆਂ ਤੇਰੇ ਨਾਲ ਚੀਜ਼ਾਂ ਜਾਣੀਆਂ ਨਹੀਂ ਹਨ, ਤੇ ਤੂੰ ਕਿਸ ਮਾਨ ਵਿੱਚ ਇਤਨਾ ਹੰਕਾਰਿਆ ਹੋਇਆ, ਫਿਟਿਆ ਹੋਇਆ ਫਿਰਦਾ ਹੈ? ਤੋ ਸ਼ਬਦ ਦੀ ਅਗਰ ਪੰਕਤੀਆਂ ਦੇਖੀਆਂ ਜਾਣ, ਜਿਹੜੀਆਂ ਰਹਾਉ ਦੀ ਪੰਕਤੀ ਤੇ ਕਹਿੰਦੀ ਹੈ ਵੀ ਇੱਕ ਪਰਮਾਤਮਾ ਤੋਂ ਬਿਨਾਂ ਜਿਹੜਾ ਹੈ ਇਹ ਕਿਸੇ ਹੋਰ ਚੀਜ਼ ਨਾਲ ਚਿੱਤ ਜੋੜਨਾ ਜਿਹੜਾ ਹੈ, ਇਹ ਐਵੇਂ ਝੂਠਾ ਮੋਹ ਧੰਦਾ ਹੈ।
ਤੋ ਪਹਿਲੀ ਪੰਕਤੀ 'ਚ ਕਲੀਅਰ ਕੀਤਾ ਗਿਆ ਕਿ ਵੀ ਸਭੇ ਥੋਕ ਪ੍ਰਾਪਤੀ ਜੇ ਆਵੇ ਇੱਕ ਹੱਥ। ਇੱਕ ਪਰਮਾਤਮਾ ਦੀ ਨੇੜਤਾ ਪ੍ਰਾਪਤ ਹੋਣੀ ਬੜੀ ਜ਼ਰੂਰੀ ਹੈ। ਉਹਦੇ ਨਾਲ ਹੀ ਸਭ ਕੁਝ ਦੀ ਸਭ ਖੁਸ਼ੀਆਂ ਪ੍ਰਾਪਤ ਹਨ, ਚਾਹੇ ਸੰਸਾਰੀ ਪਦਾਰਥ ਹੋਣ ਨਾ ਹੋਣ। ਫਿਰ ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ, ਸੱਚੇ ਸ਼ਬਦ ਦੀ ਕਥਾ ਵਾਰਤਾ ਨਾਲ ਜੇ ਸੁਰਤੀ ਜੁੜ ਜਾਏ ਤੇ ਫਿਰ ਗੁਰੂ ਦੇ ਮਹਿਲਾਂ ਦੀ ਪ੍ਰਾਪਤੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਫਿਰ ਜਾ ਕੇ ਦੂਜੀ ਪੰਕਤੀ ਆਉਂਦੀ ਹੈ ਕਿ ਫਿਰ ਜੀਵਨ ਵਿੱਚ ਮਾਨੋ ਬੰਦਾ ਸਭ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਦਾ ਆਨੰਦ ਮਾਣਦਾ ਹੈ ਜੇ ਸਤਿਗੁਰ ਦੀ ਮਿਹਰ ਦੀ ਨਜ਼ਰ ਪ੍ਰਾਪਤ ਹੋ ਜਾਏ। ਤਾਂ ਸਤਿਗੁਰ ਦੀ ਮਿਹਰ ਦੀ ਨਜ਼ਰ ਪ੍ਰਾਪਤ ਪ੍ਰਾਪਤੀ ਦੀ ਨਿਸ਼ਾਨੀ ਇਹ ਹੈ ਕਿ ਗੁਰਬਾਣੀ ਅਨੁਸਾਰ ਜੀਵਨ ਜੀਵਨ ਨੂੰ ਦਿਲ ਕਰਦਾ ਹੈ, ਰੱਬੀ ਰਜ਼ਾ ਵਿੱਚ ਟੁਰਨ ਨੂੰ ਦਿਲ ਕਰਦਾ ਹੈ, ਰੱਬਾਂ ਦੇ ਰੱਬ ਦੇ ਪ੍ਰਭੂ ਦੇ ਮਹਿਲਾਂ ਦੀ ਪ੍ਰਾਪਤੀ, ਪ੍ਰਭੂ ਦੀ ਨੇੜਤਾ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਤੇ ਕਿਨ ਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣਨ ਆਵੇ। ਇੱਕ ਪਲ ਵਾਸਤੇ ਵੀ ਜੇ ਪ੍ਰਭੂ ਨਾਮ ਦੀ ਪ੍ਰਾਪਤੀ ਹੋ ਜਾਏ ਤੇ ਤਨ ਮਨ ਸ਼ੀਤਲ ਹੋ ਜਾਂਦਾ ਹੈ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਇਹ ਸਤਿਗੁਰ ਦੇ ਚਰਨ ਉਹ ਹੀ ਫੜਦਾ ਹੈ ਘੋਟ ਕੇ, ਗੁਰੂ ਦੀ ਬਾਣੀ ਨੂੰ ਮਨ ਵਿੱਚ ਉਹ ਹੀ ਵਸਾਉਂਦਾ ਹੈ ਜਿਸ ਕੋ ਪੂਰਬ ਲਿਖਿਆ, ਜਿਸ ਦੇ ਪਿਛਲੇ ਕਰਮ ਸੰਸਕਾਰਾਂ ਅਨੁਸਾਰ ਭਗਤੀ ਭਾਵ ਵਾਲੇ ਲੇਖ ਉਘੜ ਪੈਣ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਭਾਈ ਘੜੀ ਉਹ ਸਫਲੀ ਹੈ, ਉਹ ਮੂਰਤ ਭਲਾ ਹੈ ਜਿਸ ਘੜੀ ਪਲ ਵਿੱਚ ਸਾਨੂੰ ਸੱਚੇ ਨਾਲ ਸਾਡੇ ਪਿਆਰ ਦੀ ਜਿਹੜੀ ਗੰਢ ਪੀੜ੍ਹੀ ਹੁੰਦੀ ਹੈ, ਪੱਕੀ ਹੁੰਦੀ ਹੈ। ਦੁੱਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਸਰਾ ਬਣਾ ਕੇ ਰੱਖਿਆ, ਘਰਾਂ ਕੋਠੀਆਂ ਰਿਸ਼ਤੇ ਨਾਤੇ ਕੁਟੁੰਬ ਸੰਸਾਰੀ ਮੋਹ ਮਾਇਆ ਨੂੰ ਨਹੀਂ, ਬਲਕਿ ਹਰ ਕਾ ਨਾਮ ਆਧਾਰ, ਹਰੀ ਦਾ ਨਾਮ ਦਾ ਆਸਰੇ ਜਿਹੜੇ ਚੱਲਦੇ ਨੇ, ਦੁੱਖ ਸੰਤਾਪ ਨਾ ਲੱਗੇ, ਉਹਨਾਂ ਨੂੰ ਦੁੱਖ ਸੰਤਾਪ ਨਹੀਂ ਲੱਗਦਾ। ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਜਿਸ ਨੂੰ ਗੁਰੂ ਨੇ ਬਾਂਹ ਪਕੜ ਕੇ ਇਹ ਸੰਸਾਰੀ ਜਿਹੜਾ ਏਕਸ ਬਿਨ ਸਭ ਧੰਦ ਹੈ, ਇਹਦੇ ਚੋਂ ਜਿਸ ਨੂੰ ਪ੍ਰਮਾਤਮਾ ਨੇ ਕੱਢ ਲਿਆ ਬਾਂਹ ਪਕੜ ਕੇ, ਸੋਈ ਉਤਰਿਆ ਪਾਰ। ਉਹ ਇਹਨਾਂ ਦੁੱਖਾਂ ਸੁੱਖਾਂ ਤੋਂ ਪਰੇ ਹੋ ਜਾਂਦਾ ਹੈ। ਨਾ ਉਹਨੂੰ ਦੁੱਖਾਂ ਦਾ ਗਮ ਤੇ ਨਾ ਉਹਨੂੰ ਸੁੱਖਾਂ ਦੀ ਲਾਲਸਾ। ਸੁੱਖ ਦੁੱਖ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਾ, ਸੁਖ ਸਨੇਹ ਅਰ ਭੈ ਨਹੀਂ ਜਾਂ ਕੈ ਕੰਚਨ ਮਾਟੀ। ਸੁੱਖਾਂ ਨਾਲ ਸਨੇਹ ਹੀ ਨਹੀਂ। ਸਾਡੀਆਂ ਤਾਂ ਸਾਰੀ ਅਰਦਾਸਾਂ ਹੀ ਸੁੱਖਾਂ ਲਈ ਨੇ, ਆਹ ਸੁੱਖ ਚਾਹੀਦਾ, ਉਹ ਸੁੱਖ ਚਾਹੀਦਾ। ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ। ਜਿੱਥੇ ਸੰਤ ਸਭਾ ਸਾਧ ਸੰਗਤ ਹੈ, ਉਹ ਥਾਨ ਪਵਿੱਤਰ ਹੈ, ਉਹ ਥਾਨ ਸੁਹਾਵਣਾ ਹੈ ਸਾਡੇ ਲਈ। ਢੋਈ ਤਿਸੀ ਨੂੰ ਮਿਲੈ ਜਿਨ ਪੂਰਾ ਗੁਰ ਲੱਭਾ। ਜਿਸ ਨੇ ਪੂਰੇ ਗੁਰੂ ਦੀ ਪ੍ਰਾਪਤੀ ਕਰ ਲਈ, ਪੂਰਾ ਗੁਰੂ ਲੱਭ ਲਿਆ, ਉਸੇ ਨੂੰ ਜੀਵਨ ਵਿੱਚ ਇਹ ਲੋਕ ਸੁਖੀ ਪਰਲੋਕ ਸੁਖੀ ਲਈ। ਇੱਥੇ ਵੀ ਢੋਈ ਦੇ ਅੱਗੇ ਵੀ ਢੋਈ ਮਿਲਦੀ ਹੈ, ਭਾਵ ਸਤਿਕਾਰ ਮਿਲਦਾ ਹੈ, ਸਫਲਤਾ ਮਿਲਦੀ ਹੈ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨ ਜਨਮ ਜਰਾ। ਫਿਰ ਇਹ ਆਤਮਿਕ ਉਸ ਘਰ ਵਿੱਚ ਜਾ ਕੇ ਵਸਦਾ ਹੈ ਬੰਦਾ, ਆਤਮ ਅਵਸਥਾ ਉਸ ਥਾਂ ਤੇ ਟਿਕਦੀ ਹੈ ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਨਾ ਮੌਤ ਦਾ ਭੈ ਨਾ ਜਨਮ ਮਰਨ ਦਾ ਗੇੜ, ਕੋਈ ਚੀਜ਼ ਨਹੀਂ। ਆਤਮ ਅਵਸਥਾ ਰੱਬੀ ਜੋਤ ਵਿੱਚ ਲੀਨ ਹੋ ਕੇ ਜੋਤੀ ਜੋਤ ਰਲੀ ਸੰਪੂਰਨ ਥੀ ਵਾਲੀ ਅਵਸਥਾ ਮਾਣਦੀ ਹੈ। ਇਹ ਵਿਸ਼ਾ ਅੱਜ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।